ਮਾਡਲ।
ਸਤਾਈ ਤੱਕ ਫਿਟਨੈਸ ਹੈ ਜੀ ਇਹਦੀ।
ਠੀਕ ਹੈ ਜੀ, ਸਤਾਈ ਤੱਕ ਹੈਗੀ ਹੈ।
ਹਾਂਜੀ, ਫਿਟਨੈਸ ਹੈ ਜੀ।
ਲੈ ਵੀ ਮਿੱਤਰੋ, ਹਾਂਜੀ ਹਾਂ, ਆਪਦੇ ਟਾਈਮ ਦੀ ਆਪਦੇ
ਬਹੁਤ ਚੰਗੀ ਕਾਰ ਹੈ ਜੀ ਇਹ, ਟਾਇਰ ਵਗੈਰਾ ਬਿਲਕੁਲ ਨਵੇਂ, ਬੈਕ ਪਲੇਅਰ ਵਗੈਰਾ। ਦੋ ਲੱਖ ਨੱਬੇ ਹਜ਼ਾਰ ਰੁਪਏ।
ਦੋ ਲੱਖ ਨੱਬੇ ਹਜ਼ਾਰ ਦੀ ਤੇਰਾਂ ਮਾਡਲ।
ਨੱਬੇ ਹਜ਼ਾਰ ਹਾਂਜੀ।
ਦੇਖ ਸਕਦੇ ਹੋ, ਗੱਡੀ ਬਹੁਤ ਸਾਫ਼ ਹੈ ਬਾਈ। ਡ੍ਰੀਮ ਕਾਰ ਬਾਜ਼ਾਰ ਤੇ ਪਹੁੰਚਿਆ ਬਾਈ ਜੀ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਹੋ ਜੀ?
ਬਹੁਤ ਵਧੀਆ।
ਤੇ ਲਓ ਜੀ ਬਾਈ ਜੀ, ਫਿਰ ਆਪਾਂ ਦੇ ਦਈਏ ਆਪਣੇ ਭਰਾਵਾਂ ਨੂੰ ਫਿਰ ਗਿਫਟ।
ਹਾਂਜੀ ਹਾਂਜੀ ਜ਼ਰੂਰ ਬਾਈ ਜੀ।
ਲਓ ਜੀ, ਆਪਾਂ ਪਹਿਲੀ ਗੱਡੀ ਕਿਹੜੀ ਸਟਾਰਟ ਕਰਕੇ ਬਾਈ ਜੀ?
ਪਹਿਲੀ ਰਿਟਜ਼ ਦੀ ਕਰ ਲਓ।
ਰਿਟਜ।
ਹਾਂਜੀ,
ਲੈ ਵੀ ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਏ ਸੀ ਵੀ ਸਾਨੂੰ ਰਿਟਜ ਚਾਹੀਦੀ ਹੈ। ਰਿਟਜ ਲੈਣ ਵਾਲੇ ਵਾਸਤੇ, ਜਿਹੜੇ ਭਰਾ ਰਿਟਜ ਮੰਗਦੇ ਸੀ ਉਹਨਾਂ ਵਾਸਤੇ ਰਿਟਜ ਲੈ ਕੇ ਗਏ ਬਾਈ ਜੀ। ਮਾਡਲ ਆ ਗਿਆ ਇਹ
ਇਹ ਤੇਰਾਂ ਮਾਡਲ ਹੈ ਵੀਰ ਜੀ।
ਤੇਰਾਂ ਮਾਡਲ ਆ ਗਿਆ ਜੀ।
ਹਾਂਜੀ ਵੀਰੇ।
ਤੇ ਗੱਡੀ ਬਹੁਤ ਸਾਫ਼ ਪਈ ਹੈ ਬਾਈ, ਹੈਨਾ?
ਹਾਂ, ਬਹੁਤ ਸੋਹਣੀ ਕਾਰ ਹੈ ਵੀਰੇ।
ਬਹੁਤ ਸੋਹਣੀ ਕਾਰ ਹੈ, ਤੇਰਾਂ ਮਾਡਲ ਹੈ। ਤੇ ਬਾਈ ਜੀ ਕਿਤੋਂ ਲੱਗੀ ਕਰੀ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ?
ਐਕਸੀਡੈਂਟ ਵਗੈਰਾ ਹੈ ਨਹੀਂ ਹੈ ਜੀ, ਥੋੜੀ ਬਹੁਤ ਪੇਂਟ ਸ਼ੇਂਟ ਤੁਹਾਨੂੰ ਪਤਾ ਮਿਲਦੀ ਹੈ, ਮਾਡਲ ਦੇ ਹਿਸਾਬ ਨਾਲ ਹੁੰਦੀ ਹੁੰਦੀ ਹੈ।
ਪੇਂਟ ਹਾਂ ਉਹ ਮਾੜੀ ਮੋਟੀ ਹੁੰਦੀ ਹੈ ਜੀ, ਕਿਉਂ ਮਾਡਲ ਵੀ ਫਿਰ ਤੇਰਾਂ ਆ ਗਿਆ ਨਾ ਜੀ।
ਹਾਂਜੀ ਹਾਂਜੀ।
ਬਹੁਤ ਸਾ ਤੇ ਬਾਈ ਜੀ ਕੀ ਰੇਟ ਪਾ ਦੇਣਾ ਜੀ ਪੂਰਾ ਪੂਰਾ?
ਇਹ ਬਾਈ ਜੀ ਢਾਈ ਲੱਖ ਰੁਪਏ ਦੇ ਦੇਣੀ ਹੈ।
ਢਾਈ ਲੱਖ ਦੀ ਜੀ।
ਹਾਂਜੀ ਹਾਂਜੀ।
ਤੇ ਬਾਕੀ ਮੌਕੇ ਤੇ ਜੀ।
ਮੌਕੇ ਮਾਨ ਸਨਮਾਨ ਜ਼ਰੂਰ ਹੋਏਗਾ।
ਲੈ ਵੀ ਮਿੱਤਰੋ, ਢਾਈ ਲੱਖ ਦੇ ਵਿੱਚ ਤੇਰਾਂ ਮਾਡਲ, ਤੁਸੀਂ ਐਂ ਲਾ ਲਓ ਕਬੂਤਰ ਦੇ ਕਬੂਤਰੀ ਦੇ ਆਂਡੇ ਵਰਗੀ ਚਿੱਟੀ ਚਿੱਟੀ ਗੱਡੀ ਤੁਹਾਨੂੰ ਇਹ ਦੇ ਦੇਣੀ ਹੈ।
ਹਾਂਜੀ ਹਾਂਜੀ।
ਢਾਈ ਲੱਖ ਮੰਗ ਹੈ ਤੇ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ, ਹਨਾ ਜੀ?
ਹਾਂ, ਮਾਨਤਾਨ ਜ਼ਰੂਰ।
ਤੇ ਗਾਹਾਂ ਵਾਲੀ ਆ ਗਈ ਆਪਣੇ ਕੋਲੇ ਜੀ ਸਵਿਫਟ, ਇਹ ਵੀ ਤੇਰਾਂ ਮਾਡਲ ਆ ਗਈ ਜੀ।
ਇਹ ਸਵਿਫਟ ਹੈ ਵੀਰ ਜੀ, ਤੇਰਾਂ ਮਾਡਲ। ਤੇਰਾਂ ਜੀ,
ਉਹਦਾ ਬਾਬੇ ਨਾਨਕ ਦੀ ਆਖ ਤਾਂ ਤੇਰਾਂ ਤੇਰਾਂ ਚੱਲੀ ਜਾਂਦਾ ਮੈਨੂੰ ਲੱਗਦਾ, ਹਨਾ?
ਤੇਰਾਂ ਤੇਰਾਂ ਹੀ ਚੱਲ ਰਿਹਾ ਹੈ ਬਾਈ ਜੀ।
ਤੇ ਲਾਏ ਲੂਏ ਲੱਗੇ ਹੋਏ ਨੇ ਬਾਈ, ਹਨਾ?
ਹਾਂਜੀ, ਅਲੋਏ ਵੀਲ ਵਗੈਰਾ ਹੈ।
ਤੇ ਗੱਡੀ ਬਹੁਤ ਸਾਫ਼ ਹੈ, ਮਾਡਲ ਇਹ ਵੀ ਤੇਰਾਂ ਆ ਗਿਆ।
ਹਾਂਜੀ
ਸਵਿਫਟ ਦੇ ਚਾਹੁਣ ਵਾਲਿਆਂ ਵਾਸਤੇ ਸਵਿਫਟ ਲੈ ਕੇ ਆ ਗਏ।
ਹਾਂਜੀ।
ਤੇ ਬਾਈ ਜੀ ਕਿੰਨੇ ਮਾਲਕ ਦੇ ਨਾਂ ਹੈ ਜੀ ਇਹ?
ਇਹ ਥਰਡ ਹੈ ਜੀ, ਇਹ ਸੈਕਿੰਡ ਹੈ, ਇਹ ਥਰਡ ਹੈ।
ਥਰਡ। ਠੀਕ ਹੈ ਜੀ, ਜਿਹੜੀ ਰਿਟਜ ਆ ਗਈ ਉਹ ਆ ਗਈ ਸੈਕਿੰਡ, ਇਹ ਆ ਗਈ ਥਰਡ।
ਹਾਂਜੀ, ਸੈਕਿੰਡ, ਥਰਡ।
ਥਰਡ ਪਾਰਟੀ ਦੇ ਨਾਂ ਆ ਗਈ ਬਾਈ ਜੀ। ਅੰਦਰੋਂ ਵੀ ਆਪਾਂ ਚੈੱਕ ਕਰਾ ਦਈਏ ਮਾੜਾ ਜਿਹਾ, ਦੇਖਦੇ ਆ ਜੇ ਕਿਤੇ ਲੋਕ ਐ ਮਿਲਦਾ, ਹਨਾ?
ਹਾਂ, ਖੁਲਵਾ ਇਹ ਬਾਈ ਜੀ ਦੋ ਲੱਖ ਨੱਬੇ ਹਜ਼ਾਰ ਰੁਪਏ।
ਤੇ ਬਾਈ ਜੀ ਇਹ ਕੀ ਰੇਟ ਪਾ ਦੇਣੀ ਹੈ ਜੀ ਆਪਾਂ? ਦੋ ਲੱਖ ਨੱਬੇ ਹਜ਼ਾਰ ਦੀ ਤੇਰਾਂ ਮਾਡਲ।
ਨੱਬੇ ਹਜ਼ਾਰ। ਹਾਂਜੀ
ਦੇਖ ਸਕਦੇ ਹੋ, ਗੱਡੀ ਬਹੁਤ ਸਾਫ਼ ਹੈ ਬਾਈ। ਤੇ ਜਿਹੜੇ ਭਰਾ ਰਿਟਜ ਦੇ ਸ਼ੌਕੀਨ ਨੇ ਉਹਨਾਂ ਵਾਸਤੇ, ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਹਾਂਜੀ
ਜਿਹੜੇ ਭਰਾ ਨੂੰ ਗੱਡੀ ਪਸੰਦ ਆਉਂਦੀ ਹੈ, ਚੀਜ਼ ਪਸੰਦ ਆਉਣ ਤੇ ਹੁੰਦਾ ਰੇਟ ਹੋ ਜਾਂਦਾ ਹੁੰਦਾ ਹੈ ਨਾ ਬਾਈ ਜੀ?
ਹਾਂਜੀ ਹਾਂਜੀ। ਬਾਕੀ ਐ ਵੀ ਆਪਾਂ ਰੇਟ ਗਲਤ ਮੰਗਦੇ ਨਹੀਂ, ਥੋੜਾ ਬਹੁਤ ਮਾਨ ਕਰਨੀ ਪੈਂਦੀ ਵੀਰ ਭਾਈ।
ਰੇਟ ਬਣ ਜਾਂਦਾ, ਕੋਈ ਵੱਡੀ ਗੱਲ ਨਹੀਂ। ਹਾਂ ਤੇ ਬਿਲਕੁਲ ਜੀ ਬਿਲਕੁਲ। ਬਾਕੀ ਇਸ ਨੇ ਬਾਈ ਜੀ ਪੂਰਾ ਪੂਰਾ ਜਿੰਨਾ ਮਰਜ਼ੀ ਪੂਰਾ ਮੰਗ ਲਓ ਤੇ ਫਿਰ ਵੀ ਤੋੜ ਮਰੋੜ ਤਾਂ ਹੋ ਜਾਣੀ ਹੈ ਹਨਾ ਮਾੜੀ ਮੋਟੀ, ਪਰ ਰੇਟ ਦੀ ਘੱਟ ਵੱਧ ਹੋ ਜਾਂਦੀ ਹੈ।
ਹਾਂਜੀ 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 ਹਾਂਜੀ।
ਤੇ ਲਓ ਜੀ, ਗਾਹਾਂ ਵਾਲੀ ਗੱਡੀ ਆ ਗਈ ਬਾਈ ਜੀ ਆਪਣੇ ਕੋਲੇ
ਇਹ ਸੋਲਾਂ ਮਾਡਲ ਸਵਿਫਟ ਹੈ ਜੀ।
ਸੋਲਾਂ ਮਾਡਲ ਸਵਿਫਟ, ਯੂਪੀ ਨੰਬਰ ਹੈ।
ਇਹ ਯੂਪੀ ਨੰਬਰ ਹੈ ਜੀ।
ਇਹਦੀ ਬਾਈ ਐਨਓਸੀ ਤੇ ਫਿਰ ਆਪਾਂ ਦੇਵਾਂਗੇ।
ਹਾਂ, ਐਨਓਸੀ ਮਿਲ ਜੇਗੀ ਜੀ ਇਹਦੀ।
ਠੀਕ ਹੈ ਜੀ। ਤੇ ਇਹ ਆ ਗਈ ਬਾਈ ਜੀ ਸੋਲਾਂ ਮਾਡਲ, ਤੇ ਗੱਡੀ ਇਹ ਵੀ ਬਹੁਤ ਵਧੀਆ ਪਈ ਹੈ ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਕਾਰ ਹੈ।
ਤੇ ਇਹ ਕਿੰਨੇ ਮਾਲਕ ਦੇ ਨਾਮ ਹੈ ਜੀ ਇਹ?
ਇਹ ਪਹਿਲੇ ਹੈ ਜੀ।
ਇਹ ਪਹਿਲੇ।
ਹਾਂਜੀ ਵੀਰ ਜੀ।
ਤੇ ਇਹ ਕਿੰਨੇ ਦੀ ਪਾ ਦੇਣੀ ਹੈ ਜੀ ਆਪਾਂ?
ਇਹ ਸਵਾ ਚਾਰ ਲੱਖ ਰੁਪਏ ਵੀਰੇ
ਸਵਾ ਚਾਰ ਮੰਗ ਹੈ, ਬਾਕੀ ਮੌਕੇ ਤੇ ਹੋ ਜਾਊਗਾ ਜੀ, ਹਨਾ?
ਮੰਗੇ ਜੀ, ਹੋ ਜਾਏਗਾ।
ਠੀਕ ਹੈ ਜੀ। ਤੇ ਇੱਕ ਬਾਈ ਜੀ, ਜੇ ਕਈ ਵਾਰੀ ਕਿਸੇ ਭਰਾ ਨੇ ਕੋਈ ਲੋਨ ਵਗੈਰਾ ਕਰਾਉਣਾ, ਉਹਦਾ ਕੋਈ ਮਾੜਾ ਮੋਟਾ ਹੈ ਆਪਣੇ ਕੋਲੇ?
ਹੈ ਜੀ, ਲੋਨ ਵੀ ਕਰਵਾ ਦਿੰਦੇ ਜੀ।
ਤੇ ਘੱਟੋ ਘੱਟ ਕਿੰਨੇ ਪੈਸੇ ਲੈ ਕੇ ਆਵੇ ਜੀ ਬੰਦਾ?
ਘੱਟੋ ਘੱਟ ਜੀ ਐਂ ਲਾ ਲਓ ਵੀ ਕੋਈ ਵੀ ਮਾਡਲ ਤਕਰੀਬਨ ਲੱਖ ਸਵਾ ਲੱਖ ਤਾਂ ਚੱਲਦੀ ਚੱਲਦੇ ਜੀ।
ਠੀਕ ਹੈ ਜੀ। ਮੰਨ ਲਓ ਵੀ ਤੇਰਾਂ ਤੋਂ ਉੱਪਰ ਦੇ ਲੱਖ ਤੋਂ ਪਲੱਸ, ਲੱਖ ਤੋਂ ਪਲੱਸ।
ਹਾਂਜੀ ਬਾਈ ਜੀ। ਹਾਂ, ਲੱਖ ਤੋਂ ਪਲੱਸ ਜਾਏਗੀ ਜਾਏਗੀ।
ਕਿਉਂ ਐ ਨਾ, ਜਦੋਂ ਗੱਡੀ ਤੇਰਾਂ ਤੋਂ ਉੱਪਰ ਦੀ ਹੋਗੀ ਤੇ ਲੱਖ ਘੱਟੋ ਘੱਟ ਡਾਊਨ ਪੇਮੈਂਟ ਲੈ ਕੇ ਆ ਜਾਓ, ਤੁਹਾਨੂੰ ਗੱਡੀ ਦੇ ਦਿਆਂਗੇ।
ਹਾਂਜੀ ਹਾਂਜੀ, ਲੱਖ ਤੋਂ। ਹਾਂਜੀ ਬਾਈ ਜੀ, ਬਿਲਕੁਲ ਓਕੇ, ਜ਼ਿੰਮੇਵਾਰੀ ਹੈ ਫੁੱਲ ਫੁੱਲ।
ਤੇ ਕਾਗਜ਼ਾਂ ਪੱਤਰਾਂ ਦੀ ਬਾਈ ਜੀ ਆਪਣੀ ਠੀਕ ਹੈ ਜੀ, ਫੁੱਲ ਗਾਰੰਟੀ ਹੋਊਗੀ ਜੀ ਇੰਜਨ ਗੇਅਰ ਦੀ। ਤੇ ਜਿਹੜਾ ਵੀ ਕੰਮ ਕਰਨਾ ਹੈ ਬਾਈ ਜੀ ਹੋਰੀ ਕਹਿੰਦੇ ਆਪਾਂ ਥੋੜੇ ਜਿਹੇ ਪ੍ਰੋਫਿਟ ਤੇ ਕਰਨਾ। ਗਾਹਾਂ ਲਈ ਆ ਗਈ ਬਾਈ ਜੀ ਹੋਂਡਾ ਸਿਟੀ ਆਪਣੇ ਕੋਲ, ਸਕੋਡਾ।
ਇਹ ਬਾਈ ਜੀ ਸਕੋਡਾ ਓਕਟੇਵੀਆ ਹੈ ਜੀ, ਇਹ ਪੁਰਾਣਾ ਮਾਡਲ ਆ ਗਿਆ ਜੀ, ਛੇ ਮਾਡਲ ਹੈ ਵੀਰ ਜੀ ਇਹ।
ਠੀਕ ਹੈ ਜੀ, ਸੇਮ ਦੀ ਪੂਰੀ ਤੂਤੀ ਬੋਲਦੀ ਹੈ ਜੀ, ਹੈ ਨਾ ਜੀ?
ਹਾਂਜੀ ਹਾਂਜੀ ਬਾਈ ਜੀ।
ਆਹ ਹਾਂ, ਹੁਣ ਵੀ ਮੰਨ ਲਓ ਮਾੜੀਆਂ ਗੱਡੀਆਂ ਨੂੰ ਹਵਾ ਨਹੀਂ ਪੈਣ ਦਿੰਦੀ ਚੀਜ਼ ਹੈ, ਦੇਖ ਸਕਦੇ ਹੋ, ਦਿਖਾ ਦੇ ਇੰਟੀਰੀਅਰ ਪੱਖੋਂ
ਹਾਂਜੀ, ਟੱਚ ਪਲੇਅਰ ਵਗੈਰਾ ਸਾਰਾ ਕੁਝ ਵਧੀਆ, ਪੈਸੇ ਲੱਗੇ ਹੋਏ ਕਾਰ ਦੇ ਉੱਤੇ।
ਜੀ। ਤੇ ਇਹ ਮਾਡਲ ਆ ਗਈ ਬਾਈ ਜੀ ਇਹ ਸਕੋਡਾ ਛੇ ਜੀ।
ਛੇ ਮਾਡਲ ਹੈ ਜੀ, ਸਤਾਈ ਤੱਕ ਫਿਟਨੈਸ ਹੈ ਜੀ ਇਹਦੀ।
ਤੇ ਕਿੰਨੇ ਦੀ ਪਾ ਦਾਂਗੇ ਜੀ ਇਹ?
ਇਹ ਬਾਈ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਦੇਣੀ ਹੈ ਜੀ ਗੱਡੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ
ਪੂਰੀ ਪੂਰੀ ਦੱਸਣਾ ਜੀ ਆਪਾਂ। ਤੇ ਕਿੰਨੇ ਦੀ ਜੀ? ਇੱਕ ਲੱਖ ਪੈਂਹਠ ਹਜ਼ਾਰ ਦੀ ਇਹ ਦੇਣੀ ਹੈ ਗੱਡੀ।
ਛੱਡਣੀ ਹੈ ਜੀ ਕਾਰ ਇਹ।
ਲੈ ਵੀ ਛੇ ਮਾਡਲ ਹੈ, ਸਤਾਈ ਤੱਕ ਇਹਦੀ ਪਾਸਿੰਗ ਪਈ ਹੈ।
ਹਾਂਜੀ ਬਾਈ।
ਜਿਹੜੇ ਵੀ ਭਰਾ ਨੇ ਸਕੋਡਾ ਖਰੀਦਣੀ ਹੈ ਤਾਂ
A ਤੋਂ Z feature work ਹੈ ਜੀ ਗੱਡੀ ਦੇ, A ਤੋਂ Z।
ਠੀਕ ਹੈ ਜੀ, ਮਤਲਬ ਸਾਰੀ ਰੀਜਨਲ ਹੀ ਆ ਗਈ ਜੀ।
ਹਾਂਜੀ ਬਾਈ। ਹਾਂਜੀ ਬਾਈ ਜੀ, ਹਾਂਜੀ।
ਤੇ ਬਾਈ ਜੀ ਜੇ ਆਪਣੇ ਭਰਾਵਾਂ ਨੇ ਕਿਸੇ ਨੇ ਆਉਣਾ ਹੈ ਤਾਂ ਉਹਨਾਂ ਨੂੰ ਆਪਾਂ ਲੋਕੇਸ਼ਨ ਵੀ ਦੇ ਦਈਏ। ਚੱਲ ਹਿੰਮਤ ਮਾੜਾ ਜਿਹਾ ਬਾਹਰੋਂ ਵੀ ਦਿਖਾ ਦਈਏ ਲੋਕੇਸ਼ਨ। ਆਉਣਾ ਕਿੱਥੇ ਜੇ ਪਊਗਾ ਜੀ ਬਾਈ ਜੀ ਉਹਨਾਂ ਨੂੰ?
ਇਹ ਬਾਈ ਜੀ ਆਪਣੀ ਜੰਨਤ ਇਨਕਲੇਵ ਹੈ ਮਾਨਸਾ ਆਪਣੇ, ਜੰਨਤ ਇਨਕਲੇਵ ਹੈ, ਉਹਦੇ ਬਿਲਕੁਲ ਆਪੋਜ਼ਿਟ ਆ ਗਏ ਜਗੇਸ਼ ਸਕੂਲ ਦੇ ਬਿਲਕੁਲ ਨਾਲ,
ਦਿਖਾ ਦਿਓ ਜੀ ਇਨਕਲੇਵ। ਠੀਕ ਹੈ ਜੀ, ਉਹਦੇ ਬਿਲਕੁਲ ਸਾਹਮਣੇ ਆ ਗਿਆ ਜੀ ਆਪਣਾ ਕਾਰ ਬਾਜ਼ਾਰ, ਤੇ ਨਾਲ ਹੀ ਆ ਗਿਆ ਜੀ ਰਵਿੰਦਰ ਨਗਰ, ਜੋਗੇਸ਼ ਸਕੂਲ ਰਵਿੰਦਰ ਨਗਰ।
ਜਗੇਸ਼ ਸਕੂਲ, ਰਵਿੰਦਰ ਨਗਰ ਆ ਜਗੇਸ਼ ਸਕੂਲ ਆ। ਹਾਂਜੀ।
ਤੇ ਬਾਕੀ ਸਿਰੇ ਵੀਰੇ ਦਾ ਆਪਾਂ ਨੰਬਰ ਵੀ ਸਕਰੀਨ ਤੇ ਚਲਾਵਾਂਗੇ। ਇੱਕ ਬਾਈ ਜੀ ਆਪਣਾ ਨੰਬਰ ਵੀ ਜ਼ਰੂਰ ਬੋਲ ਦਿਓ ਜੀ,
ਅਠਾਨਵੇਂ ਸੱਤ ਸੌ ਇਕਾਹਠ ਬਾਈ ਜ਼ੀਰੋ ਪੈਂਤੀ ਜੀ।
ਬਾਈ ਜ਼ੀਰੋ ਪੈਂਤੀ। ਬਾਕੀ ਵੀਰੇ ਦਾ ਆਪਾਂ ਨੰਬਰ ਸਕਰੀਨ ਤੇ ਛੱਡਾਂਗੇ, ਇੱਕ ਵਾਰੀ ਪਹੁੰਚੋ ਜ਼ਰੂਰ ਡ੍ਰੀਮ ਕਾਰ ਬਾਜ਼ਾਰ ਮਾਨਸਾ। ਧੰਨਵਾਦ। ਦੀ ਪੂਰੀ ਤੂਤੀ ਬੋਲਦੀ ਹੈ ਜੀ, ਹੈ ਨਾ ਜੀ?
ਹਾਂਜੀ ਹਾਂਜੀ ਬਾਈ ਜੀ।
ਆਹ ਹਾਂ, ਹੁਣ ਵੀ ਮੰਨ ਲਓ ਮਾੜੀਆਂ ਗੱਡੀਆਂ ਨੂੰ ਹਵਾ ਨਹੀਂ ਪੈਣ ਦਿੰਦੀ ਚੀਜ਼ ਹੈ, ਦੇਖ ਸਕਦੇ ਹੋ, ਦਿਖਾ ਦੇ ਇੰਟੀਰੀਅਰ ਪੱਖੋਂ
ਹਾਂਜੀ, ਟੱਚ ਪਲੇਅਰ ਵਗੈਰਾ ਸਾਰਾ ਕੁਝ ਵਧੀਆ, ਪੈਸੇ ਲੱਗੇ ਹੋਏ ਕਾਰ ਦੇ ਉੱਤੇ।
ਜੀ। ਤੇ ਇਹ ਮਾਡਲ ਆ ਗਈ ਬਾਈ ਜੀ ਇਹ ਸਕੋਡਾ ਛੇ ਜੀ।
ਛੇ ਮਾਡਲ ਹੈ ਜੀ, ਸਤਾਈ ਤੱਕ ਫਿਟਨੈਸ ਹੈ ਜੀ ਇਹਦੀ।
ਤੇ ਕਿੰਨੇ ਦੀ ਪਾ ਦਾਂਗੇ ਜੀ ਇਹ?
ਇਹ ਬਾਈ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਦੇਣੀ ਹੈ ਜੀ ਗੱਡੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦੀ
ਪੂਰੀ ਪੂਰੀ ਦੱਸਣਾ ਜੀ ਆਪਾਂ। ਤੇ ਕਿੰਨੇ ਦੀ ਜੀ? ਇੱਕ ਲੱਖ ਪੈਂਹਠ ਹਜ਼ਾਰ ਦੀ ਇਹ ਦੇਣੀ ਹੈ ਗੱਡੀ।
ਛੱਡਣੀ ਹੈ ਜੀ ਕਾਰ ਇਹ।
ਲੈ ਵੀ ਛੇ ਮਾਡਲ ਹੈ, ਸਤਾਈ ਤੱਕ ਇਹਦੀ ਪਾਸਿੰਗ ਪਈ ਹੈ।
ਹਾਂਜੀ ਬਾਈ।
ਜਿਹੜੇ ਵੀ ਭਰਾ ਨੇ ਸਕੋਡਾ ਖਰੀਦਣੀ ਹੈ ਤਾਂ
A ਤੋਂ Z feature work ਹੈ ਜੀ ਗੱਡੀ ਦੇ, A ਤੋਂ Z।
ਠੀਕ ਹੈ ਜੀ, ਮਤਲਬ ਸਾਰੀ ਰੀਜਨਲ ਹੀ ਆ ਗਈ ਜੀ।
ਹਾਂਜੀ ਬਾਈ। ਹਾਂਜੀ ਬਾਈ ਜੀ, ਹਾਂਜੀ।
ਤੇ ਬਾਈ ਜੀ ਜੇ ਆਪਣੇ ਭਰਾਵਾਂ ਨੇ ਕਿਸੇ ਨੇ ਆਉਣਾ ਹੈ ਤਾਂ ਉਹਨਾਂ ਨੂੰ ਆਪਾਂ ਲੋਕੇਸ਼ਨ ਵੀ ਦੇ ਦਈਏ। ਚੱਲ ਹਿੰਮਤ ਮਾੜਾ ਜਿਹਾ ਬਾਹਰੋਂ ਵੀ ਦਿਖਾ ਦਈਏ ਲੋਕੇਸ਼ਨ। ਆਉਣਾ ਕਿੱਥੇ ਜੇ ਪਊਗਾ ਜੀ ਬਾਈ ਜੀ ਉਹਨਾਂ ਨੂੰ?
ਇਹ ਬਾਈ ਜੀ ਆਪਣੀ ਜੰਨਤ ਇਨਕਲੇਵ ਹੈ ਮਾਨਸਾ ਆਪਣੇ, ਜੰਨਤ ਇਨਕਲੇਵ ਹੈ, ਉਹਦੇ ਬਿਲਕੁਲ ਆਪੋਜ਼ਿਟ ਆ ਗਏ ਜਗੇਸ਼ ਸਕੂਲ ਦੇ ਬਿਲਕੁਲ ਨਾਲ,
ਦਿਖਾ ਦਿਓ ਜੀ ਇਨਕਲੇਵ। ਠੀਕ ਹੈ ਜੀ, ਉਹਦੇ ਬਿਲਕੁਲ ਸਾਹਮਣੇ ਆ ਗਿਆ ਜੀ ਆਪਣਾ ਕਾਰ ਬਾਜ਼ਾਰ, ਤੇ ਨਾਲ ਹੀ ਆ ਗਿਆ ਜੀ ਰਵਿੰਦਰ ਨਗਰ, ਜੋਗੇਸ਼ ਸਕੂਲ ਰਵਿੰਦਰ ਨਗਰ।
ਜਗੇਸ਼ ਸਕੂਲ, ਰਵਿੰਦਰ ਨਗਰ ਆ ਜਗੇਸ਼ ਸਕੂਲ ਆ। ਹਾਂਜੀ।
ਤੇ ਬਾਕੀ ਸਿਰੇ ਵੀਰੇ ਦਾ ਆਪਾਂ ਨੰਬਰ ਵੀ ਸਕਰੀਨ ਤੇ ਚਲਾਵਾਂਗੇ। ਇੱਕ ਬਾਈ ਜੀ ਆਪਣਾ ਨੰਬਰ ਵੀ ਜ਼ਰੂਰ ਬੋਲ ਦਿਓ ਜੀ,
ਅਠਾਨਵੇਂ ਸੱਤ ਸੌ ਇਕਾਹਠ ਬਾਈ ਜ਼ੀਰੋ ਪੈਂਤੀ ਜੀ।
ਬਾਈ ਜ਼ੀਰੋ ਪੈਂਤੀ। ਬਾਕੀ ਵੀਰੇ ਦਾ ਆਪਾਂ ਨੰਬਰ ਸਕਰੀਨ ਤੇ ਛੱਡਾਂਗੇ, ਇੱਕ ਵਾਰੀ ਪਹੁੰਚੋ ਜ਼ਰੂਰ ਡ੍ਰੀਮ ਕਾਰ ਬਾਜ਼ਾਰ ਮਾਨਸਾ। ਧੰਨਵਾਦ।
ਓਕੇ।